ਇਹ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਸਤਿਗੁਰ ਲਾਲ ਦਾਸ ਜੀ ਦੇ ਸਰੀਰ ਤੋਂ ਬਾਅਦ ਸਭ ਤੋਂ ਪਹਿਲੇ ਇਕੱਠ ਲੁਧਿਆਣੇ 'ਚ ਹੋਇਆ, ਉਹ ਤੋਂ ਬਾਅਦ ਹਰਿਦੁਆਰ 'ਚ ਹੋਇਆ। ਹਰਿਦੁਆਰ ਦੇ ਇਕੱਠ 'ਚ ਮੈਂ ਸ਼ਾਮਲ ਸੀਗਾ। ਉੱਥੇ ਸਾਰੇ ਸੰਸਾਰ ਨੂੰ ਪਤਾ ਹੈ ਕਿ ਕੀ ਉੱਥੇ ਸੀਗਾ ਕੁਛ, ਜੋ ਕੁਛ ਵੀ ਸੀਗਾ। ਅਸੀਂ ਗੁੱਸੇ ਹੁੰਦੇ ਸੀ, ਅਸੀਂ ਕਿਹਾ ਮਹਾਰਾਜ ਜੀ ਇੱਦਾਂ ਕਿੱਦਾਂ ਹੋ ਜੂ? ਤਾਂ ਮੇਰਾ ਸਾਹਿਬ ਕਹਿੰਦਾ ਚੰਗਾ, ਗੰਗਾ ਜਾ ਵੜੇ, ਗਲ ਗਲ ਤੱਕ ਪਾਣੀ ਸੀਗਾ, ਕਹਿੰਦੇ ਚੰਗਾ ਦਵਾ ਲਓ ਗੱਦੀ ਜਿਹਨੂੰ ਦਵਾਉਣੀ ਹੈ।
ਐਸੇ ਤਿਆਗੀ, ਇਹਨਾਂ ਨੂੰ ਕਹਿੰਦੇ ਨੇ ਸੰਤ। ਮਹਾਰਾਜ ਤਿਆਗੀ ਐਸੇ ਸੀ, ਸੱਚ ਗੱਲ ਦੱਸਾਂ ਮੈਂ, ਅੱਜ ਦਾ ਤਾਂ ਸਮਾਂ ਜੇ ਕਿਸੇ ਨੂੰ ਸੱਚ ਗੱਲ ਕਹਿੰਦੇ ਉਹ ਲੜ ਜਾਂਦੀ ਹੈ। ਜਦੋਂ ਨਾ ਲਾਲ ਦਾਸ ਮਹਾਰਾਜ ਜੀ ਨੇ ਸਰੀਰ ਤਿਆਗਿਆ, ਲਾਲ ਦਾਸ ਮਹਾਰਾਜ ਜੀ, ਹੁਣ ਪਿਆਰੇ ਤਾਂ ਸੁਭਾਅ ਹੀ ਹੁੰਦਾ ਹੈ। ਲੋਕ ਸੇਵਾਦਾਰ ਇਹਨਾਂ ਨੂੰ ਮੰਨਦੇ ਨੇ, ਲੋਕ ਇਹਨੂੰ ਮੰਨਦੇ ਨੇ, ਲੋਕ ਇਹਨੂੰ, ਇਹ ਵੰਡੀਆਂ ਜਿਹੀਆਂ ਪਈਆਂ ਹੁੰਦੀਆਂ ਸੰਸਾਰ 'ਚ। ਜੇ ਇੱਕ ਸੰਤ ਦੇ 10-12 ਚੇਲੇ ਹੁੰਦੇ ਆ, ਪੁਰਾਣੇ ਬਜ਼ੁਰਗਾਂ ਨੂੰ ਪਤਾ ਇਸ ਗੱਲ ਦਾ।
ਜਦੋਂ ਉੱਥੇ ਕੋਈ ਨਿਰਣਾ ਹੋਣਾ ਸੀਗਾ, ਅਸੀਂ ਸਾਰੇ ਵੀ ਨਾਲ ਸੀਗੇ। ਅਸੀਂ ਮਹਾਰਾਜ ਸ਼੍ਰੀ ਨੂੰ ਕਿਹਾ ਇੱਦਾਂ ਕਿੱਦਾਂ ਗੱਲ ਹੋ ਜਾਊਗੀ?
ਮਹਾਰਾਜ ਕੈਸੇ ਤਿਆਗੀ, ਮਹਾਰਾਜ ਨੂੰ ਪਤਾ ਹੈ ਅੰਤਰਜਾਮੀ ਵੀ ਇੱਥੇ ਚੱਲੂ ਗੋਲੀ। ਮਹਾਰਾਜ ਗੰਗਾਨੰਦ ਜੀ ਸਾਰਿਆਂ ਨੂੰ ਲੈ ਕੇ ਗੰਗਾ ਤੇ ਚਲੇ ਗਏ, ਗੰਗਾ ਤੇ ਚਲੇ ਗਏ। ਤਿਆਗ ਦੀ ਗੱਲ ਦੱਸਦਾ ਮੈਂ ਤੁਹਾਨੂੰ, ਉਹ ਤਾਂ ਕਿਸੇ ਨੂੰ ਕਟਾਸ ਕਰਨੀਆਂ ਸੌਖੀਆਂ ਹੁੰਦੀਆਂ ਨੇ ਗੱਲਾਂ ਕਰਨੀਆਂ ਸੰਸਾਰ ਦੇ ਵਿੱਚ। ਗੰਗਾ ਤੇ ਲੈ ਕੇ ਚਲੇ ਗਏ, ਐਸਾ ਇੱਕ ਵੀ ਸੰਤ ਨਹੀਂ ਤੁਹਾਨੂੰ ਮਿਲੂਗਾ ਪੂਰੇ ਭੇਖ ਦੇ ਵਿੱਚ, ਇੱਕ ਵੀ ਸੰਤ, ਤਿਆਗੀਆਂ ਤੋਂ ਤਿਆਗੀ ਬੜੇ ਬੜੇ ਗੰਗਾ ਤੇ ਲੈ ਗਏ ਇਕੱਠੇ ਕਰਕੇ, ਤੁਹਾਡੇ ਵਿੱਚੋਂ ਵੀ ਸ਼ਾਇਦ ਕੋਈ ਹੋਵੇ ਉਸ ਸਮੇਂ। ਗੰਗਾ ਤੇ ਲੈ ਗਏ ਤੇ ਆਪ ਗੰਗਾ ਦੇ ਵਿੱਚ ਵੜ ਕੇ ਖੜ ਗਏ, ਕਹਿਣ ਲੱਗੇ ਆਏਂ ਦੱਸੋ ਵੀ ਤੁਹਾਨੂੰ ਗੱਦੀ ਚਾਹੀਦੀ ਹੈ ਕਿ ਗੰਗਾਨੰਦ ਚਾਹੀਦਾ? ਮਹਾਰਾਜ ਕਹਿੰਦੇ ਦੱਸੋ ਤੁਹਾਨੂੰ ਕੀ ਚਾਹੀਦਾ, ਗੱਦੀ ਚਾਹੀਦੀ ਆ ਗੰਗਾਨੰਦ ਚਾਹੀਦਾ? ਜੇ ਤਾਂ ਚਾਹੀਦੀ ਆ ਗੱਦੀ, ਅਸੀਂ ਗੰਗਾ 'ਚ ਚੱਲੇ, ਜੇ ਤੁਹਾਨੂੰ ਗੰਗਾਨੰਦ ਚਾਹੀਦਾ ਤਾਂ ਫਿਰ ਅਸੀਂ ਬਾਹਰ ਆ ਜਾਓ। ਹੈ ਕੋਈ ਐਸਾ? ਤੇ ਸੰਗਤਾਂ ਕਹਿਣ ਲੱਗੀਆਂ ਮਹਾਰਾਜ ਸਾਨੂੰ ਤਾਂ ਤੁਸੀਂ ਚਾਹੀਦੇ ਹੋ। ਐਸੇ ਤਿਆਗੀ, ਐਸੇ ਵੈਰਾਗੀ, ਜਿਨ੍ਹਾਂ ਨੂੰ ਕਿਸੇ ਚੀਜ਼ ਤੱਕ ਮਤਲਬ ਨਹੀਂ, ਕਿਉਂਕਿ ਰਾਜਗੁਰੂ ਮਹਾਰਾਜ ਦੇ ਵਚਨ, ਗੰਗਾਨੰਦ ਤੂੰ ਤਾਂ ਜਿੱਥੇ ਜਾਏਗਾ ਵਰਿੰਦਾਵਨ ਬਣਾ ਦੇਗਾ। ਤੇ ਪਿਆਰਿਓ ਆ ਦੇਖਿਆ ਮੈਂ ਹੁਣ ਜਗ੍ਹਾ ਜਗ੍ਹਾ ਤੇ ਸ਼ੋਭਾ ਯਾਤਰਾ ਨਿਕਲਦੀਆਂ ਨੇ, ਮੈਂ ਦੇਖਿਆ ਕਈ ਬਜ਼ੁਰਗ ਜਿਹੜੇ ਊਂ ਤੁਰਨ ਨੂੰ ਤਰਸਦੇ ਆ ਨਾ, ਇਹ ਖੁੰਡੀ ਦੇ ਨਾਲ ਮਸਾਂ ਤੁਰਦੇ ਆ, ਉਹ ਵੀ ਮੈਂ ਭੰਗੜੇ ਪਾਉਂਦੇ ਦੇਖੇ।
ਅਗਰ ਮੈਂ ਕੋਈ ਸ਼ਬਦ ਗਲਤ ਬੋਲੂੰਗਾ, ਮੈਂ ਉਹਦਾ ਨਰਕਾਂ ਦਾ ਭੋਗੀ ਹੋਊਂਗਾ। ਸਤਿਗੁਰੂ ਗੰਗਾਨੰਦ ਜੀ ਨੇ ਕਿਹਾ ਵੀ ਭਾਈ ਸਾਨੂੰ ਧੰਨ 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 ਸਾਹਿਬ ਸਤਿਗੁਰ ਬ੍ਰਹਮ ਸਤਿਗੁਰ ਭੂਰੀ ਵਾਲੇ ਵੱਲੋਂ ਹੁਕਮ ਹੋਇਆ। ਕੀ ਹੋਇਆ? ਕਿ ਹੇ ਗੰਗਾਨੰਦ, ਮੈਨੂੰ ਗੱਦੀ ਕੀਨੇ ਦਿੰਨੀ ਤੀ? ਜਾ, ਤੇਰੋ ਨਾਮ ਮੇਰੇ ਨਾਲੋਂ ਵੀ ਉੱਚਾ ਹੋਗੋ, ਤੈਨੂੰ ਕੋਈ ਲੋੜ ਨਹੀਂ ਇਨ ਗੱਦੀਆਂ ਕੀ।
ਗੰਗਾਨੰਦ ਜੀ ਨੇ ਜ਼ਮੀਨਾਂ ਜਮੂਨਾਂ ਨਹੀਂ ਦੇਖਿਆ ਉਹਨਾਂ ਨੇ, ਉਹਨਾਂ ਨੇ ਆਪਣੇ ਸਤਿਗੁਰਾਂ ਨੂੰ ਦੇਖਿਆ, ਆਪਣੇ ਸਤਿਗੁਰ ਲਾਲ ਦਾਸ ਜੀ ਦਾ ਧਿਆਨ ਧਰਿਆ, ਹੋਰ ਨਹੀਂ ਕਿਸੇ ਨੂੰ ਕਿਹਾ। ਉਹਨਾਂ ਨੇ ਨਾ ਕੋਈ ਉਲਾਂਭਾ ਦਿੱਤਾ ਜੀ, ਨਾ ਕਿਸੇ ਨੂੰ ਕੋਈ ਹੋਰ ਦਿੱਤਾ ਜੀ।
ਸਾਧੂ ਸਭ ਚੰਗੇ ਨੇ, ਮਿਲਣਾ ਨਹੀਂ ਤੇਰੇ ਵਰਗਾ।
ਮਹਾਰਾਜ ਗੰਗਾਨੰਦ ਦਾ ਪਰਮਾਤਮਾ ਦਾ ਰੂਪ ਹੈ।
ਮੈਂ ਕਦੇ ਸੁਣ ਕੇ ਸਰ।